ਭਾਜੀ, ਭਾਜੀ।
ਹਾਂਜੀ ਭਾਜੀ। ਸਤਿ ਸ਼੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਵਾਹਿਗੁਰੂ, ਕੌਣ ਨੇ ਜੀ?
ਭਾਜੀ ਨੀ ਜੀ।
ਅੰਦਰ ਲਿਆਓ ਇਹਨਾਂ ਨੂੰ। ਸਤਿ ਸ੍ਰੀ ਅਕਾਲ ਭਾਜੀ।
ਸਤਿ ਸ਼੍ਰੀ ਅਕਾਲ ਭਾਜੀ।
ਹੋਰ ਸੁਣਾਓ ਭਾਜੀ?
ਵਧੀਆ ਜੀ, ਵਧੀਆ।
ਆਓ ਬੈਠੋ।
ਸਤਿ ਸ਼੍ਰੀ ਅਕਾਲ ਮਾਤਾ ਜੀ।
ਹੋਰ ਸੁਣਾਓ ਭਾਜੀ, ਬਾਲ ਬੱਚੇ, ਘਰ ਪਰਿਵਾਰ ਸਭ ਠੀਕ ਠਾਕ?
ਬਸ ਠੀਕ।
ਹੋਰ ਸੁਣਾਓ ਭਾਜੀ, ਕਿਵੇਂ ਆਉਣੇ ਹੋਏ ਜੀ?
ਬਸ ਕੀ ਦੱਸਾਂ ਭਾਜੀ, ਮਨ ਨਾ ਬਹੁਤ ਉਦਾਸ ਰਹਿੰਦਾ।
ਹਾਂਜੀ। ਅੱਛਾ।
ਉਦਾਸੀ ਹਮੇਸ਼ਾ ਛਾਈ ਰਹਿੰਦੀ ਹੈ, ਚਿੰਤਾ ਹਮੇਸ਼ਾ ਬਣੀ ਰਹਿੰਦੀ ਹੈ।
ਹੂੰ।
ਬਹੁਤ ਯਤਨ ਕਰਦੇ ਹਾਂ ਵੀ ਮਨ ਖੁਸ਼ ਰਹੇ, ਪਰ ਫਿਰ ਵੀ ਚਿੰਤਾ ਬਣੀ ਰਹਿੰਦੀ ਹੈ।
ਹੂੰ। ਹੂੰ।
ਮਨ ਕ੍ਰੋਧ, ਦਵੈਸ਼, ਈਰਖਾ, ਨਿੰਦਿਆ, ਚੁਗਲੀ ਦੇ ਵਿੱਚ ਹਮੇਸ਼ਾ ਫਸਿਆ ਰਹਿੰਦਾ।
ਹੂੰ।
ਡਾਕਟਰਾਂ ਨੂੰ ਵੀ ਦਿਖਾਇਆ, ਡਾਕਟਰ ਵੀ ਕਹਿੰਦੇ ਕੋਈ ਪ੍ਰੋਬਲਮ ਨਹੀਂ।
ਹੂੰ। ਹੂੰ।
ਟੈਸਟ ਵੀ ਸਾਰੇ ਸਰੀਰ ਦੇ ਕਰਵਾਏ ਨੇ, ਰਿਪੋਰਟਾਂ ਸਭ ਠੀਕ ਠਾਕ ਨੇ।
ਹੂੰ। ਹੂੰ। ਅੱਛਾ, ਰਿਪੋਰਟਾਂ ਵੀ ਸਾਰੀਆਂ ਕਰਾ ਲਈਆਂ? ਰਿਪੋਰਟਾਂ 'ਚ ਕੁਛ ਨਹੀਂ ਆਇਆ?
ਰਿਪੋਰਟਾਂ ਸਭ ਠੀਕ ਠਾਕ ਨੇ, ਕੁਛ ਆਇਆ ਨਹੀਂ ਰਿਪੋਰਟਾਂ ਦੇ ਵਿੱਚ, ਰਿਪੋਰਟਾਂ ਸਭ ਠੀਕ ਠਾਕ,
ਅੱਛਾ। ਹੂੰ।
ਪਰ ਚਿੰਤਾ ਹਮੇਸ਼ਾ ਬਣੀ ਰਹਿੰਦੀ ਹੈ।
ਹੂੰ। ਦੇਖੋ ਭਾਜੀ, ਗੱਲ ਇੱਦਾਂ ਨਾ, ਜਿਵੇਂ ਹੁਣ ਤੁਸੀਂ ਦੱਸ ਰਹੇ ਹੋ ਵੀ ਮਨ ਜਿਹੜਾ ਨਾ ਉਦਾਸ ਰਹਿੰਦਾ, ਮਨ ਨੂੰ ਜਿਹੜੀ ਚਿੰਤਾ ਲੱਗੀ ਰਹਿੰਦੀ ਆ ਨਾ, ਮਨ ਬੈਰਾਗੀ ਰਹਿੰਦਾ, ਮਨ ਨਾ ਈਰਖਾ, ਨਫ਼ਰਤ, ਕ੍ਰੋਧ ਦੇ ਵਿੱਚ ਭਰਿਆ ਰਹਿੰਦਾ, ਵੀ ਕਿਸੇ ਨਾਲ ਕੋਈ ਗੱਲ ਕਰਨ ਨੂੰ ਜੀਅ ਨਹੀਂ ਕਰਦਾ।
ਹਾਂਜੀ। ਹਾਂਜੀ। ਕ੍ਰੋਧ। ਹਾਂਜੀ। ਜੀ ਨਹੀਂ ਕਰਦਾ।
ਇਹ ਨਾ ਮਤਲਬ ਜੇ ਆਪਾਂ ਦੇਖੀਏ, ਇਹ ਆਪਣੀਆਂ ਨਾ ਸਾਰਿਆਂ ਦੀਆਂ ਅਵਸਥਾਵਾਂ ਇੱਦਾਂ ਦੀਆਂ ਹੀ ਨੇ। ਕੋਈ ਨਹੀਂ ਹੈ ਵੀ ਜਿਹੜਾ ਮਨ ਪੱਖੋਂ ਖੁਸ਼ ਹੋਵੇ।
ਖੁਸ਼ ਹੋ।
ਹੁਣ ਜਿਵੇਂ ਤੁਸੀਂ ਕਹਿੰਦੇ ਵੀ ਮਨ ਦੇ ਨਾ ਇਹਦੇ ਆਪਣੇ ਸਰੀਰ ਦੇ, ਬਾਡੀ ਦੇ ਸਾਰੇ ਜਿਹੜੇ ਨਾ ਟੈਸਟ ਕਰਾ ਲਏ, ਵੀ ਡਾਕਟਰ ਨੇ ਦੇਖਿਆ ਵੀ ਕੋਈ ਵੀ ਮਤਲਬ ਨੁਕਸ ਨਹੀਂ ਆਇਆ ਵਿੱਚ, ਹੈ ਨਾ, ਪ੍ਰੋਬਲਮ ਆਈ ਨਹੀਂ।
ਟੈਸਟ ਹਾਂਜੀ। ਕੋਈ ਪ੍ਰੋਬਲਮ ਨਹੀਂ ਆਈ।
ਹੁਣ ਜਿਵੇਂ ਨਾ ਦੇਖੋ, ਆਪਾਂ ਬਾਡੀ ਦੇ ਸਾਰੀ ਦੇ ਨਾ ਪਾਰਟ ਮਤਲਬ ਕਰਾਏ ਨੇ ਟੈਸਟ।
ਹਾਂਜੀ।
ਹੁਣ ਉਹਦੇ ਵਿੱਚ ਤਕਰੀਬਨ ਤਕਰੀਬਨ ਜਿਵੇਂ ਕਿਡਨੀਆਂ ਦੇ ਹੋਏ, ਆਪਣੇ ਫੇਫੜਿਆਂ ਦੇ ਹੋਏ ਨਾ, ਮਤਲਬ ਬ੍ਰੇਨ ਦੇ ਹੋਏ, ਅਤੇ ਬਹੁਤ ਤਰ੍ਹਾਂ ਦੀ ਮਤਲਬ ਆਲ ਓਵਰ ਬਾਡੀ ਦੇ ਜਿਹੜੇ ਨਾ ਨੁਕਸ ਪਤਾ ਲੱਗ ਜਾਂਦੇ ਨੇ।
ਹਾਂਜੀ। ਹਾਂਜੀ।
ਹੁਣ ਡਾਕਟਰ ਤਾਂ ਤੁਹਾਨੂੰ ਤਾਂ ਦਵਾਈ ਦੇਵੇ ਜੇ ਉਹਨੂੰ ਕਿਸੇ ਰੋਗ ਦਾ ਪਤਾ ਲੱਗੇ।
ਹਾਂਜੀ।
ਜੇ ਹੁਣ ਮਤਲਬ ਆਪਾਂ ਨੇ ਦੇਖਣਾ ਵੀ ਕਈ ਨਾ ਮਤਲਬ ਬਿਮਾਰੀ ਸਰੀਰ ਦੇ ਜਿਹੜੀ ਚੀਜ਼ ਦੇ ਰੋਗ ਬਿਮਾਰੀ ਹੁੰਦੀ ਆ, ਉਹਦੇ ਨਾ ਲੱਛਣ ਹੁੰਦੇ ਨੇ।
ਅੱਛਾ ਜੀ।
ਜਿਵੇਂ ਹੁਣ ਆਪਾਂ ਜੇ ਸਮਝੀਏ ਵੀ ਜਿਸ ਤਰ੍ਹਾਂ ਹੈਗਾ ਬਈ ਆਪਾਂ ਨੂੰ ਸ਼ੂਗਰ ਹੋਵੇ, ਬੀ ਪੀ ਹੋਵੇ, ਹੈ ਨਾ, ਜਾਂ ਬੁਖਾਰ ਚੜ੍ਹ ਜਾਵੇ ਜਾਂ ਸਿਰ ਦਰਦ ਹੋ ਜਾਵੇ, ਇਹ ਨਾ ਆਪਣੇ ਤਨ ਨੂੰ ਰੋਗ ਲੱਗਦੇ ਨੇ, ਇਹ ਆਪਾਂ ਨੂੰ ਪਤਾ ਲੱਗ ਜਾਂਦਾ ਵੀ ਤਨ ਨੂੰ ਰੋਗ ਲੱਗਿਆ ਹੋਇਆ ਨਾ।
ਹਾਂਜੀ। ਹਾਂਜੀ। ਹਾਂਜੀ।
ਹੁਣ ਤੁਸੀਂ ਕਹਿੰਦੇ ਵੀ ਟੈਸਟ ਸਾਰੇ ਕਰਾ ਲਏ, ਵੀ ਪ੍ਰੋਬਲਮ ਜਿਹੜੀ ਨਾ ਉਹ ਕੋਈ ਆ ਨਹੀਂ ਰਹੀ।
ਕੋਈ ਆ ਨਹੀਂ।
ਇਹਦਾ ਮਤਲਬ ਇਹ ਹੈਗਾ ਵੀ ਤੁਹਾਡੀ ਆਲ ਓਵਰ ਬਾਡੀ ਦੇ ਜਿਹੜੇ ਮਤਲਬ ਪਾਰਟ ਨੇ, ਉਹ ਟੈਸਟਾਂ ਦੇ ਵਿੱਚ ਤਾਂ ਦਿਖਾਈ ਦਿੰਦੇ ਨੇ, ਪਰ ਇੱਕ ਚੀਜ਼ ਉਹਨਾਂ 'ਚ ਦਿਖਾਈ ਨਹੀਂ ਦਿੰਦੀ, ਜਿਹਦੀ ਹੁਣ ਆਪਾਂ ਸਾਰੀ ਗੱਲ ਕਰਦੇ।
ਹਾਂਜੀ। ਹਾਂਜੀ।
ਤੁਸੀਂ ਗੱਲ ਕੀਤੀ ਨਾ ਮਨ ਦੀ, ਹੁਣ ਉਹ ਮਤਲਬ ਸਾਰੇ ਟੈਸਟਾਂ ਦੇ ਵਿੱਚ ਮਨ ਕਿਤੇ ਨਹੀਂ ਆਇਆ।
ਮਨ ਦੀ, ਹਾਂਜੀ। ਹਾਂਜੀ।
ਹੁਣ ਡਾਕਟਰ ਨੇ ਤਾਂ ਤੁਹਾਡੇ ਆਹ ਬਾਡੀ ਦੇ ਸਿਸਟਮ ਦੇਖ ਕੇ ਉਹਨਾਂ ਨੇ ਉਸ ਚੀਜ਼ ਨੂੰ ਦਵਾਈ ਦੇਣੀ ਵੀ ਸਿਰ ਦੁਖਦਾ, ਸਿਰ ਦੁਖਣ ਦੀ ਦਵਾਈ ਦੇ ਦੇਣੀ।
ਹਾਂਜੀ।
ਇਹਦਾ ਮਤਲਬ ਉਹ ਉਹਨਾਂ ਨੂੰ ਮਨ ਦਾ ਭੇਦ ਨਹੀਂ ਆਇਆ ਵੀ ਮਨ ਦਿਖਾਈ ਨਹੀਂ, ਜੇ ਕਿਤੇ ਮਨ ਦਿਖਾਈ ਦੇ ਦਿੰਦਾ ਫਿਰ ਤਾਂ ਉਹਨਾਂ ਨੇ ਮਨ ਦੀ ਦਵਾਈ ਦੇ ਦੇਣੀ ਸੀਗੀ।
ਜੀ ਦਵਾਈ ਦੇ
ਹੁਣ ਜਿਵੇਂ ਤੁਸੀਂ ਗੱਲ ਕਰਦੇ ਨਾ ਵੀ ਮੇਰਾ ਮਨ ਉਦਾਸ ਹੈ, ਮਨ ਨੂੰ ਚਿੰਤਾ ਲੱਗੀ ਰਹਿੰਦੀ ਆ, ਮਨ ਨੂੰ ਬੈਰਾਗ ਲੱਗਿਆ ਰਹਿੰਦਾ, ਮਨ ਨੂੰ ਨਾ ਈਰਖਾ ਦੁਵਿਧਾ ਨਫ਼ਰਤ ਦੇ ਵਿੱਚ ਰਹਿੰਦਾ, ਕਿਸੇ ਨਾਲ ਗੱਲ ਕਰਨ ਨੂੰ ਜੀਅ ਨਹੀਂ ਕਰਦਾ।
ਰਹਿੰਦਾ। ਹਾਂਜੀ।
ਇੱਕ ਤੁਸੀਂ ਗੱਲ ਨੋਟ ਕੀਤੀ ਵੀ ਹੁਣ ਗੱਲ ਤੁਸੀਂ ਮਨ ਦੀ ਕਰਦੇ ਆ,
ਹਾਂਜੀ।
ਇਹ ਹੁਣ ਤੁਹਾਡੇ ਮਨ ਨੂੰ ਰੋਗ ਲੱਗੇ ਹੋਏ ਨੇ।
ਹਾਂਜੀ।
ਹੁਣ ਜਿਹੜਾ ਮਨ ਨੂੰ ਰੋਗ ਲੱਗਿਆ ਹੋਇਆ ਉਹ ਫਿਰ ਹੁਣ ਜਿਵੇਂ ਤੁਸੀਂ ਗਏ ਵੀ ਹੁਣ ਸਰੀਰ ਨੂੰ ਤਨ ਨੂੰ ਰੋਗ ਲੱਗਦਾ, ਇਹਦੇ ਵਾਸਤੇ ਡਾਕਟਰ ਨੇ ਦੁਨੀਆ ਤੇ ਵੈਦ ਨੇ ਵੀ ਉਹ ਤੁਹਾਡਾ ਸਰੀਰ ਦੇਖ ਕੇ ਹਨਾ ਦਵਾਈ ਉਹ ਦੇ ਦਿੰਦੇ ਨੇ।
ਹਾਂਜੀ। ਹਾਂਜੀ।
ਪਰ ਹੁਣ ਜੇ ਰੋਗ ਹੀ ਮਨ ਨੂੰ ਲੱਗਿਆ ਹੈ ਫਿਰ ਤਾਂ ਮਨ ਦੇ ਵੈਦ ਕੋਲ ਜਾਣਾ ਪੈਣਾ ਨਾ।
ਹਾਂਜੀ। ਮਨ ਦਾ ਵੈਦ ਹੈਗਾ ਜੀ ਕੋਈ ਇਹੋ ਜਿਹਾ
ਹਾਂਜੀ ਹਾਂ, ਮਨ ਦਾ ਵੈਦ ਹੈਗਾ।
ਜਿਹਦੇ ਕੋਲ ਜਾ ਸਕੀਏ, ਡਾਕਟਰ ਮਨ ਦਾ?
ਹਾਂਜੀ, ਮਨ ਦਾ ਵੈਦ ਹੈਗਾ।
ਉਹ ਕਿਹੜੇ ਥਾਂ, ਸਾਨੂੰ ਐਡਰੈਸ ਦਿਓ ਜੀ ਉਹਦਾ।
ਹਾਂ, ਹੁਣ ਜਿਵੇਂ ਨਾ ਆਪਾਂ ਗੱਲ ਮਨ ਦੀ ਕਰਦੇ, ਇਸੇ ਤਰ੍ਹਾਂ ਬੜਾ ਸੌਖਾ ਜਿਹਾ ਮਹਾਰਾਜ ਨੇ ਨਾ ਸਾਨੂੰ ਗੁਰਬਾਣੀ ਦੇ ਵਿੱਚ ਸਮਝਾਇਆ।
ਹਾਂਜੀ। ਹਾਂਜੀ।
ਗੁਰਬਾਣੀ ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਮਨ ਦਾ ਹੀ ਭੇਦ ਦਿੰਦੀ ਹੈ ਵੀ ਮਨ ਹੈ ਕੌਣ।
ਹਾਂਜੀ। ਅੱਛਾ ਜੀ।
ਹੁਣ ਪਹਿਲਾਂ ਰੋਗ ਸਾਡੇ ਮਨ ਨੂੰ ਲੱਗਦਾ।
ਹਾਂਜੀ।
ਹੁਣ ਮਨ ਰੋਗੀ ਕਦੋਂ ਬਣਦਾ? ਮਨ ਰੋਗੀ ਉਦੋਂ ਬਣਦਾ ਜਦੋਂ ਮਨ ਦੀ ਨਾਮ ਨਾਲੋਂ ਲਿਵ ਟੁੱਟ ਜਾਵੇ,
ਟੁੱਟ ਗਿਆ।
ਜਦੋਂ ਮਨ ਮੂਲ ਨਾਲੋਂ ਟੁੱਟ ਜਾਵੇ, ਜਦੋਂ ਮਨ ਪਰਮਾਤਮਾ ਨਾਲੋਂ ਟੁੱਟ ਜਾਵੇ, ਮਨ ਰੋਗੀ ਹੋ ਜਾਂਦਾ।
ਟੁੱਟ ਗਿਆ। ਟੁੱਟ ਗਿਆ। ਹਾਂਜੀ।
ਹੁਣ ਸਾਡੀ ਤਾਂ ਅਵਸਥਾ ਉਹੀ ਹੈ ਨਾ, ਅਸੀਂ ਨਾਮ ਤੋਂ ਵੀ ਟੁੱਟੇ ਹੋਏ ਹਾਂ, ਅਸੀਂ ਪਰਮਾਤਮਾ ਤੋਂ ਵੀ ਟੁੱਟੇ ਹਾਂ ਤੇ ਆਪਣੇ ਮੂਲ ਤੋਂ ਵੀ ਟੁੱਟੇ ਹੋਏ ਹਾਂ।
ਹਾਂਜੀ। ਹਾਂਜੀ।
ਇਹਦਾ ਮਤਲਬ ਫਿਰ ਮਨ ਨੂੰ ਰੋਗ ਲੱਗ ਗਿਆ।
ਹਾਂਜੀ।
ਹੁਣ ਮਨ ਨੂੰ ਰੋਗ ਲੱਗਿਆ ਹੈ ਤਾਂ ਫਿਰ ਮਨ ਦੇ ਵੈਦ ਕੋਲ ਹੀ ਜਾਂ ਇਹਦਾ ਰੋਗ ਦਾ ਇਲਾਜ ਹੋ ਸਕਦਾ, ਕਿਉਂਕਿ ਡਾਕਟਰ ਨੂੰ ਤਾਂ ਮਨ ਦਿਖਾਈ ਨਹੀਂ ਦਿੰਦਾ।
ਹਾਂਜੀ। ਹਾਂਜੀ।
ਹੁਣ ਜਿਵੇਂ ਬਾਲ ਅਵਸਥਾ ਦੇ ਵਿੱਚ ਧੰਨ ਸਤਿਗੁਰੂ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ, ਉਹ ਬੱਚਿਆਂ ਦੇ ਨਾਲ ਨਾ ਇਸ ਤਰ੍ਹਾਂ ਖੇਡ ਰਹੇ ਨੇ।
ਹਾਂਜੀ।
ਮਾਤਾ ਦੇਖਦੇ ਨੇ ਵੀ ਲਾਲ ਬੱਚਿਆਂ ਦੇ ਨਾਲ ਬੜੇ ਖੁਸ਼ ਨੇ, ਖੇਡਦੇ ਨੇ।
ਹਾਂਜੀ। ਹਾਂਜੀ।
ਉਹ ਆਏ ਨੇ, ਆ ਕੇ ਆਰਾਮ ਦੇ ਨਾਲ ਨਾ ਸਹਿਜ ਦੇ ਵਿੱਚ ਲੇਟ ਗਏ।
ਅੱਛਾ ਜੀ।
ਮਾਤਾ ਨੇ ਦੇਖਿਆ, ਸਤਿਕਾਰ ਕੋ ਸਤਿਕਾਰਯੋਗ ਮਾਤਾ ਤ੍ਰਿਪਤਾ ਜੀ ਨੇ ਦੇਖਿਆ ਵੀ ਬਾਲ ਨਾਨਕ ਹੁਣੇ ਹੀ ਹੁਣੇ ਬੱਚਿਆਂ ਦੇ ਨਾਲ ਕਿੰਨਾ ਖੁਸ਼ ਸੀ, ਇਹ ਆ ਗਿਆ ਤੇ ਆ ਕੇ ਕਿੱਦਾਂ ਲੇਟ ਗਿਆ।
ਹਾਂਜੀ। ਹਾਂਜੀ। ਹਾਂਜੀ।
ਕਿਉਂਕਿ ਜਦੋਂ ਸਾਡੇ ਬੱਚੇ ਬਾਹਰੋਂ ਆਉਂਦੇ ਨੇ ਨਾ, ਜੇ ਕਿਤੇ ਇਦਾਂ ਦੀ ਅਵਸਥਾ ਹੋਵੇ ਸਾਡੇ ਮਨ ਦੇ ਵਿੱਚ ਕਿਤੇ ਨਾ ਕਿਤੇ ਸ਼ੰਕਾ ਪੈ ਜਾਂਦੀ ਹੈ।
ਹਾਂਜੀ। ਹਾਂਜੀ।
ਆਪਾ ਜੀ ਪਾਣੀ ਵੀ ਲੈ ਲਓ, ਵੀ ਸਾਡੇ ਨਾ ਕਿਤੇ ਨਾ ਕਿਤੇ, ਮਾਤਾ ਜੀ ਤੁਸੀਂ ਵੀ ਲੈ ਲਓ ਪਾਣੀ, ਕਿਤੇ ਨਾ ਕਿਤੇ ਸਾਡੇ ਨਾ ਮਨ ਦੇ ਵਿੱਚ ਸ਼ੰਕਾ ਪੈਦਾ ਹੋ ਜਾਂਦੀ ਹੈ ਵੀ ਬੱਚਾ ਜਿਹੜਾ ਆਇਆ ਇਹ ਇਦਾਂ ਅਚਾਨਕ ਕਿੱਦਾਂ ਖੁਸ਼ ਸੀਗਾ, ਅਚਾਨਕ ਕਿੱਦਾਂ ਬੈਰਾਗ ਦੇ ਵਿੱਚ ਆ ਗਿਆ।
ਹਾਂਜੀ। Thank you ਜੀ। ਹਾਂਜੀ।
ਮਾਤਾ ਜੀ ਪੁੱਛਣ ਲੱਗੇ ਨੇ ਤੇ ਅੱਗੋਂ ਕੋਈ ਜਵਾਬ ਨਹੀਂ ਕਰਦੇ।
ਹਾਂਜੀ। ਹਾਂਜੀ। ਹਾਂਜੀ।
ਮਾਤਾ ਜੀ ਨੇ ਤੁਰੰਤ ਸਤਿਕਾਰਯੋਗ ਪਿਤਾ ਕਾਲੂ ਜੀ ਨੂੰ ਸੁਨੇਹਾ ਭੇਜਿਆ ਵੀ ਘਰੇ ਜਲਦੀ ਆਓ, ਬਾਲਕ ਬੱਚਿਆਂ ਦੇ ਨਾਲ ਖੇਡ ਰਿਹਾ ਸੀਗਾ, ਵੀ ਹੁਣ ਤਾਂ ਇਹ ਬੈਰਾਗੀ ਹੋਇਆ ਹੈ, ਅੱਖਾਂ 'ਚੋਂ ਇਹਦੇ ਜਿਹੜਾ ਨੀਰ ਆ ਉਹ ਵਗ ਰਿਹਾ, ਗੱਲ ਕਿਸੇ ਨਾਲ ਨਹੀਂ ਕਰ ਰਿਹਾ, ਅੱਖਾਂ ਹੀ ਨਹੀਂ ਖੋਲ ਰਿਹਾ, ਕੋਈ ਦੱਸ ਨਹੀਂ ਰਿਹਾ।
ਅੱਛਾ ਜੀ। ਹਾਂਜੀ। ਹਾਂਜੀ। ਹਾਂਜੀ।
ਇੰਨੇ ਨੂੰ ਪਿਤਾ ਕਾਲੂ ਜੀ ਵੀ ਆ ਕੇ ਨੇ ਆ ਕੇ ਦੇਖਿਆ ਸਾਰੀ ਵੇਦਨਾ, ਬਈ ਜਿਹੜਾ ਬਾਲਕ ਨਾਨਕ ਹੈ ਇਹ ਨਾ ਬੋਲਦਾ, ਨਾ ਅੱਖਾਂ ਖੋਲ੍ਹਦਾ, ਨਾ ਕੋਈ ਇਹ ਕੋਈ ਸਾਡੇ ਨਾਲ ਵਿਚਾਰ ਕਰਦਾ।
ਹਾਂਜੀ। ਹਾਂਜੀ। ਹਾਂਜੀ।
ਤਾਂ ਉਹਨਾਂ ਨੇ ਸੋਚਿਆ ਵੀ ਤੁਰੰਤ ਵੈਦ ਨੂੰ ਬੁਲਾਇਆ ਜਾਵੇ, ਵੀ ਕੀ ਪਤਾ ਕੋਈ ਸਰੀਰਕ ਰੋਗ ਹੈ ਜਾਂ ਕਿਤੇ ਇੱਦਾਂ ਤਾਂ ਨਹੀਂ ਉਹ ਵੀ ਬਾਹਰੋਂ ਆਇਆ ਬੱਚਾ ਹੈ ਨਾ, ਕੋਈ ਬਗਾਨੀ ਪਰਾਈ ਸ਼ੈ ਜਿਹੜੀ ਕਿਤੇ ਲੱਗੀ ਹੋਵੇ।
ਰੋ ਹਾਂਜੀ। ਸ਼ਾਇਦ। ਹਾਂਜੀ।
ਕਿਉਂਕਿ ਸਾਡੇ ਵਿਚਾਰ ਨੇ ਵੀ ਜਦੋਂ ਬੱਚਾ ਕਿਤੇ ਜਾਂਦਾ ਜੀ, ਕਿਤੇ ਕੋਈ ਇਹਦੇ ਮਗਰ ਕੋਈ ਚੀਜ਼ ਨਾ ਲੱਗ ਗਈ ਹੋਵੇ, ਹੈ ਨਾ, ਇਹ ਸਾਡੇ ਇਹ ਸਾਡੇ ਵਿਚਾਰ ਨੇ।
ਕੋਈ ਚੀਜ਼ ਨਹੀਂ। ਹਾਂਜੀ।
ਹੁਣ ਸਤਿਗੁਰੂ ਇਹਦੇ ਵਿੱਚ ਬਹੁਤ ਵੱਡਾ ਰਾਜ ਸਾਨੂੰ ਸਮਝਾਉਣ ਦਾ ਯਤਨ ਕਰ ਰਹੇ ਨੇ।
ਹਾਂਜੀ।
ਤਾਂ ਉਹਨਾਂ ਨੇ ਪਿਤਾ ਜੀ ਨੇ ਕੀ ਕੀਤਾ, ਵੈਦ ਨੂੰ ਬੁਲਾ ਲਿਆ।
ਹਾਂਜੀ।
ਹੁਣ ਵੈਦ ਆਏ ਨੇ, ਵੈਦ ਨੇ ਆ ਕੇ ਦੇਖਿਆ, ਉਹਨਾਂ ਨੇ ਨਬਜ਼ ਜਿਹੜੀ ਆ ਨਾ ਸਤਿਗੁਰਾਂ ਦੀ ਪਕੜ ਕਰ ਲਈ।
ਹਾਂਜੀ।
ਕਿਉਂਕਿ ਜਿਵੇਂ ਹੁਣ ਅੱਜ ਤੁਸੀਂ ਦੱਸਿਆ ਵੀ ਡਾਕਟਰ ਨੇ ਸਾਰੇ ਰਿਪੋਰਟਾਂ ਕਰਾ ਲਈਆਂ, ਅੱਜ ਸਾਰਾ ਦਾਰਮਦਾਰ ਰਿਪੋਰਟਾਂ ਤੇ ਖੜਾ, ਉਦੋਂ ਦਾਰਮਦਾਰ ਆ ਨਬਜ਼ ਤੇ ਹੁੰਦਾ ਸੀਗਾ।
ਰੋਬੋਟਾਂ। ਰਿਪੋਰਟ ਨਾਲ ਦੇਖ ਲਓ।
ਅੱਜ ਵੀ ਜਿਹੜੇ ਪੁਰਾਣੇ ਵੈਦ ਨੇ ਜਾਂ ਜਾਂ ਵੈਦਾਂ ਕੋਲੋਂ ਗੁਰਮੁਖ ਪਿਆਰੇ ਸਿੱਖੇ ਹੋਏ ਨੇ ਜਿਹੜੇ, ਉਹ ਅੱਜ ਟੈਸਟ ਨਹੀਂ ਕਰਾਉਂਦੇ, ਉਹ ਨਬਜ਼ ਦੇਖਦੇ ਨੇ ਤੁਹਾਡੀ ਵੀ ਨਬਜ਼ ਕਿੱਦਾਂ ਦੀ, ਨਬਜ਼ ਪਕੜ ਕੇ ਤੁਹਾਡੇ ਸਰੀਰ ਦਾ ਰੋਗ ਜਿਹੜਾ ਉਹ ਦੂਰ ਕਰਦੇ ਨੇ।
ਹਾਂਜੀ। ਸਿੱਖ। ਹਾਂਜੀ। ਦੂਰ ਕਰ। ਹਾਂਜੀ।
ਹੁਣ ਉਹ ਵੈਦ ਆਇਆ, ਉਹਨਾਂ ਨੇ ਆ ਕੇ ਦੇਖਿਆ, ਇੱਥੋਂ ਨਬਜ਼ ਪਕੜ ਕੀਤੀ, ਦੇਖਿਆ ਵੀ ਬੱਚੇ ਨੂੰ ਰੋਗ ਤਾਂ ਕੋਈ ਨਹੀਂ ਹੈ।
ਕੋਈ ਨਹੀਂ।
ਹੁਣ ਜਿਹੜਾ ਰੋਗ ਵੈਦ ਦੇਖ ਰਿਹਾ ਉਹ ਰੋਗ ਗੁਰੂ ਨਾਨਕ ਸਾਹਿਬ ਨੂੰ ਹੈ ਨਹੀਂ, ਜਿਹੜਾ ਰੋਗ ਗੁਰੂ ਨਾਨਕ ਸਾਹਿਬ ਸਮਝਾਉਣ ਦਾ ਯਤਨ ਕਰਦੇ ਉਹ ਵੈਦ ਦੀ ਸਮਝ ਨਹੀਂ ਆਉਂਦਾ।
ਹਾਂਜੀ। ਹੈ ਨਹੀਂ। ਉਹ ਬੈ ਸਮਝ ਨਹੀਂ।
ਹੁਣ ਦੇਖਦੇ ਨੇ ਵੀ ਰੋਗ ਕੋਈ ਹੈ ਨਹੀਂ, ਬੱਚੇ ਆਵਾਜ਼ ਮਾਰਦੇ ਗੁਰੂ ਨਾਨਕ ਸਾਹਿਬ ਨੂੰ ਵੀ ਦੱਸੋ, ਉੱਠੋ, ਕੋਈ ਗੱਲਬਾਤ ਕਰੋ।
ਕੋਈ। ਹਾਂਜੀ।
ਜਿਵੇਂ ਹੁਣ ਗੁਰਬਾਣੀ ਜੀ ਮਹਾਰਾਜ ਨੇ ਸਮਝਾਇਆ, ਕਹਿੰਦੇ ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਂਹ।
ਚਲੋ। ਹਾਂਜੀ। ਰੋਲੇ ਹਾਂਜੀ।
ਕਹਿੰਦੇ ਵੀ ਗੁਰੂ ਨਾਨਕ ਸਾਹਿਬ ਦੀ ਬਾਂਹ ਪਕੜੀ, ਵੈਦ ਲੱਗਿਆ ਖੋਜਣ।
ਚਲੋ। ਕੋਈ
ਹੁਣ ਜਿਹੜੀ ਚੀਜ਼ ਉਹ ਖੋਜਦਾ ਉਹ ਰੋਗ ਨਹੀਂ ਹੈ।
ਉਹ ਰੋਗ ਨਹੀਂ।
ਹੁਣ ਗੁਰੂ ਨਾਨਕ ਸਾਹਿਬ ਨੂੰ ਉੱਥੇ ਕੋਈ ਨਾ ਰੋਗ ਨਹੀਂ ਸੀ, ਕੋਈ ਪ੍ਰੋਬਲਮ ਨਹੀਂ ਸੀ, ਉਹ ਤਾਂ ਸਿਰਫ ਵੈਦ ਦੇ ਜ਼ਰੀਏ ਅਕਾਲ ਪੁਰਖ ਪਰਮਾਤਮਾ ਤੇ ਮਨ ਦਾ ਭੇਦ ਦੇਣਾ ਚਾਹੁੰਦੇ ਸੀ।
ਰੋਗ ਰੋਗ ਭੇਜ ਦੇਣੇ
ਕਿਉਂ? ਕਿਉਂਕਿ ਉਹਨਾਂ ਸਮਿਆਂ ਦੇ ਵਿੱਚ ਵੈਦਾਂ ਕੋਲ ਲੋਕ ਜਾਂਦੇ ਸੀ ਦਵਾਈ ਲੈਣ ਵਾਸਤੇ, ਵੀ ਜਦੋਂ ਵੈਦ ਜੀ ਦੇ ਕੋਲ ਲੋਕ ਆਉਣ ਜ਼ਿਆਦਾ ਮਾਤਰਾ ਚ ਆਉਂਦੇ, ਵੀ ਇਹ ਕਿਤੇ ਨਾ ਕਿਤੇ ਜਿੱਥੇ ਲੋਕਾਂ ਦੇ ਤਨਾਂ ਦੇ ਰੋਗ ਦੂਰ ਕਰਦੇ ਨੇ, ਉੱਥੇ ਨਾਲ ਨਾਲ ਅਕਾਲ ਪੁਰਖ ਪਰਮਾਤਮਾ ਦਾ ਭੇਦ ਦੇ ਕੇ ਮਨ ਦੇ ਰੋਗ ਵੀ ਦੂਰ ਕਰਨ, ਕਿਉਂਕਿ ਅੱਜ ਅਸੀਂ ਮਨ ਪੱਖੋਂ ਜ਼ਿਆਦਾ ਰੋਗੀ ਹਾਂ।
ਜਾਂਦੇ। ਹਾਂਜੀ। ਚਲੋ। ਮੰਨਦੇ ਰਹੋ। ਹਾਂਜੀ।
ਰੋਗ ਮਨ ਨੂੰ ਲੱਗ ਗਿਆ, ਤਨ ਨੂੰ ਲੱਗਣਾ ਹੀ ਲੱਗਣਾ।
ਤਨ ਲੱਗੇ।
ਹੁਣ ਮਹਾਰਾਜ ਨੇ ਸਾਨੂੰ ਸਮਝਾਇਆ ਗੁਰਬਾਣੀ 'ਚ, ਕਹਿੰਦੇ ਵੈਦ ਬੁਲਾਇਆ ਵੈਦਗੀ ਪਕੜ ਢੰਡੋਲੇ ਬਾਹਾਂ, ਭੋਲਾ ਵੈਦ ਨਾ ਜਾਣੇ ਕੜਕ ਕਲੇਜੇ ਮਾਹੀ।
ਢੋਲੇ ਬਾਂਹ। ਹਾਂਜੀ। ਆਹ।
ਕਹਿੰਦੇ ਵੀ ਹੁਣ ਪੀੜ ਤਾਂ ਉਹ ਤੋਂ ਵਿਛੜਨੇ ਦੀ ਦਿਲ ਦੇ ਵਿੱਚ ਮਨ ਨੂੰ ਹੈ।
ਵਿੱਚ ਦਿਲ ਮਨ।
ਹੁਣ ਉਹ ਜਿਹੜਾ ਵੈਦ ਜੀ ਨੇ ਉਹ ਦੇਖਦੇ ਨੇ ਬਈ ਇਹਦੀ ਨਬਜ਼ ਪੜਕ ਕੇ ਕੋਈ ਇਹਦੇ ਅੰਦਰ ਨੁਕਸ ਤਾਂ ਨਹੀਂ।
ਹਾਂਜੀ।
ਫਿਰ ਵੈਦ ਜੀ ਨੇ ਪੁੱਛਿਆ ਵੀ ਅੱਖਾਂ ਖੋਲੋ, ਕੁਛ ਕੋਈ ਬਚਨ ਕਰੋ, ਵੀ ਦੱਸੋ ਤੁਸੀਂ ਤਕਲੀਫ ਦੱਸੋ, ਤੁਹਾਨੂੰ ਕੀ ਦੁੱਖ ਹੈ।
ਹਾਂਜੀ।
ਫਿਰ ਮਹਾਰਾਜ ਨੇ ਅੱਖਾਂ ਥੋੜ੍ਹੀਆਂ ਖੋਲ੍ਹੀਆਂ ਨੇ।
ਹਾਂਜੀ।
ਜਦੋਂ ਖੋਲ੍ਹੀਆਂ ਨੇ ਉਹ ਸਮਝਾਉਣ ਲੱਗੇ ਵੈਦ ਜੀ ਨੂੰ, ਕਹਿੰਦੇ ਵੀ ਦੁੱਖ ਵਿਛੋੜਾ। ਹੁਣ ਅੱਗੋਂ ਜਿਹੜੇ ਵੈਦ ਜੀ ਨੇ ਉਹ ਪੁੱਛਣ ਲੱਗੇ ਨੇ, ਕਹਿੰਦੇ ਵੀ ਕਿਸ ਚੀਜ਼ ਦਾ ਦੁੱਖ ਹੈ ਦੱਸੋ। ਹੁਣ ਮਹਾਰਾਜ ਨੇ ਬਚਨ ਕਰ ਦਿੱਤਾ, ਕਹਿੰਦੇ ਦੁੱਖ ਵਿਛੋੜਾ, ਉਹ ਪਰਮਾਤਮਾ ਤੋਂ ਮੈਂ ਵਿਛੜ ਗਿਆ, ਮੈਨੂੰ ਇਸ ਚੀਜ਼ ਦਾ ਦੁੱਖ ਹੈ, ਕੋਈ ਦਵਾਈ ਦਿਓ ਵੀ ਆ ਮੇਰੇ ਵਿਛੋੜੇ ਦੀ ਜਿਹੜੀ ਵੇਦਨਾ ਹੈ ਦੂਰ ਹੋ ਜਾਏ, ਮੇਰਾ ਵਿਛੋੜਾ ਦੂਰ ਹੋ ਜਾਏ, ਮੇਰਾ ਮਿਲਾਪ ਹੋ ਜਾਏ, ਕੋਈ ਦਵਾਈ ਦਿਓ। ਕਿਉਂਕਿ ਗੱਲ ਹੁਣ ਮਨ ਦੀ ਹੈ। ਹੁਣ ਉਹ ਜਿਹੜੇ ਵੈਦ ਜੀ ਨੇ ਉਹ ਦੇਖਦੇ ਨੇ ਬਈ ਇਹ ਗੱਲ ਮੈਨੂੰ ਸਮਝ ਨਹੀਂ ਆਉਂਦੀ ਵੀ ਜਿਹੜਾ ਰੋਗ ਮੈਂ ਦੇਖਦਾ ਉਹ ਇਹਦੇ ਵਿੱਚ ਹੈ ਨਹੀਂ, ਜਿਹੜਾ ਰੋਗ ਇਹ ਦੱਸਦਾ ਮੈਨੂੰ ਦਿਖਾਈ ਨਹੀਂ ਦਿੰਦਾ।
ਹਾਂਜੀ।
ਵੀ ਹੁਣ ਵਿਛੋੜੇ ਦੀ ਤਾਂ ਕੋਈ ਦਵਾਈ ਨਹੀਂ ਜਿਹੜਾ ਕਿਸੇ ਨਾਲ ਮਿਲਾਪ ਹੋ ਜਾਵੇ। ਉਹ ਕਹਿੰਦੇ ਵੀ ਹੋਰ ਦੁੱਖ ਦੱਸੋ। ਮਹਾਰਾਜ ਕਹਿੰਦੇ ਦੁੱਖ ਵਿਛੋੜਾ ਇੱਕ ਦੁੱਖ ਭੁੱਖ। ਕਹਿੰਦੇ ਵੀ ਜਿਹੜੀ ਚੀਜ਼ ਦੀ ਭੁੱਖ ਆ ਤੁਹਾਨੂੰ ਉਹ ਮੰਗਵਾ ਦਿੰਦੇ ਹਾਂ। ਕਹਿੰਦੇ ਭੁੱਖ ਹੈ ਵੀ ਮੈਂ ਮਾਲਕ ਦੇ ਦਰਸ਼ਨ ਨਹੀਂ ਕੀਤੇ, ਮੈਨੂੰ ਉਹਦੇ ਦਰਸ਼ਨਾਂ ਦੀ ਭੁੱਖ ਹੈ, ਮੈਨੂੰ ਭੁੱਖ ਹੈ ਅੰਮ੍ਰਿਤ ਰਸ ਅਕਾਲ ਪੁਰਖ ਪਰਮਾਤਮਾ ਦਾ ਨਾਮ ਰਸ ਦੀ ਭੁੱਖ ਹੈ, ਵੀ ਮੈਨੂੰ ਦਵਾਈ ਦਿਓ, ਮੇਰੀ ਜਿਹੜੀ ਇਹ ਭੁੱਖ ਹੈ ਉਹ ਦੂਰ ਹੋ ਜਾਏ, ਵੀ ਮੈਨੂੰ ਉਹਦੇ ਦਰਸ਼ਨਾਂ ਦੀ ਤੇ ਮੈਨੂੰ ਅੰਮ੍ਰਿਤ ਰਸ ਜਿਹੜੀ ਮਨ ਦੀ ਖੁਰਾਕ ਹੈ, ਨਾਮ ਰਸ ਹਰੀ ਪਰਮਾਤਮਾ ਦੀ ਉਹਦੀ ਉਹ ਭੁੱਖ ਹੈ, ਵੀ ਮੈਨੂੰ ਜਿਹੜੀ ਉਹ ਦਵਾਈ ਦਿਓ, ਮੇਰੀ ਭੁੱਖ ਦੂਰ ਹੋ ਜਾਏ। ਹੁਣ ਇਸ ਚੀਜ਼ ਦੀ ਵੀ ਕੋਈ ਦਵਾਈ ਵੈਦ ਜੀ ਦੇ ਕੋਲ ਹੈ ਨਹੀਂ। ਕਹਿੰਦੇ ਹੋਰ ਦੁੱਖ ਦੱਸੋ। ਕਹਿੰਦੇ ਦੁੱਖ ਵਿਛੋੜਾ ਇੱਕ ਦੁੱਖ ਭੂਖ ਇੱਕ ਦੁੱਖ ਸਖਤ ਵਾਰ ਜਮਦੂਤ। ਕਹਿੰਦੇ ਮੈਨੂੰ ਦੁੱਖ ਹੈ ਵੀ ਆ ਜਿਹੜੇ ਜਮਦੂਤ ਨੇ ਇਹਨਾਂ ਦੀ ਮੈਨੂੰ ਵਾਰ-ਵਾਰ ਤਸ਼ੱਦਦ ਝੱਲਣੀ ਪੈਂਦੀ ਹੈ, ਵੀ ਕੋਈ ਇਹੋ ਜਿਹੀ ਦਵਾਈ ਦਿਓ ਵੀ ਮੈਨੂੰ ਜਿਹੜਾ ਨਾ ਇਹਨਾਂ ਦਾ ਵਾਰ-ਵਾਰ ਜਿਹੜਾ ਇਹ ਦੁੱਖ ਨਾ ਝੱਲਣਾ ਪਵੇ। ਹੁਣ ਐਦਾਂ ਦੀ ਕੋਈ ਦਵਾਈ ਨਹੀਂ ਹੈ ਜਿਹੜੀ ਜਮਾਂ ਤੋਂ ਛੁਟਕਾਰਾ ਕਰਾ ਦੇ। ਹੁਣ ਮਹਾਰਾਜ ਵੈਦ ਜੀ ਕਹਿੰਦੇ ਵੀ ਇਹ ਵੀ ਮੇਰੇ ਕੋਲ ਕੋਈ ਦਵਾਈ ਨਹੀਂ ਹੈ, ਵੀ ਹੋਰ ਦੁੱਖ ਦੱਸੋ। ਹੁਣ ਮਹਾਰਾਜ ਕਹਿੰਦੇ ਨੇ ਇੱਕ ਦੁੱਖ ਸਖਤ ਵਾਰ ਜਮਦੂਤ, ਇੱਕ ਦੁੱਖ ਰੋਗ ਲੱਗੈ ਤਨ ਧਾਏ।
ਇਹ ਤਨ ਤਾ
ਵੀ ਮੈਨੂੰ ਰੋਗ ਹੈ ਵੀ ਮੈਂ ਆ ਬਾਰ-ਬਾਰ ਇਹ ਸਰੀਰ ਰੂਪੀ ਜਿਹੜਾ ਇਹਦੇ ਵਿੱਚ ਮੈਂ ਆਉਣਾ ਮਨੁੱਖਾ ਜਨਮ ਦੇ ਵਿੱਚ ਜਨਮ ਲੈਂਦਾ, ਵੀ ਬਾਰ-ਬਾਰ ਇਹ ਜਿਹੜਾ ਸਰੀਰ ਹੈ ਇਹਨੂੰ ਅਗਨ ਭੇਂਟ ਕਰਕੇ ਸਾੜਿਆ ਜਾਂਦਾ, ਵੀ ਮੇਰਾ ਇਹ ਦੁੱਖ ਹੈ ਮੈਨੂੰ, ਵੀ ਮੇਰਾ ਇਹ ਦੁੱਖ ਦੂਰ ਕਰੋ, ਮੈਂ ਇਹ ਤੋਂ ਮੁਕਤੀ ਪਾ ਲਵਾਂ।
ਆਉਣਾ ਹਾਂਜੀ।
ਹੁਣ ਵੈਦ ਜੀ ਜਿਹੜੇ ਨੇ ਉਹ ਸੋਚਦੇ ਨੇ ਵੀ ਅਵਸਥਾ ਬਾਲਕ ਬੱਚਾ ਹੈ, ਪਰ ਗੱਲਾਂ ਮੈਨੂੰ ਸਮਝ ਨਹੀਂ ਆਉਂਦੀਆਂ ਵੀ ਇਹ ਗੱਲਾਂ ਕੀ ਕਰਨੀ ਚਾਹੁੰਦੇ।
ਹਾਂਜੀ। ਓਕੇ। ਮੈਨੂੰ ਸਮਝ ਨਹੀਂ ਆਈ। ਹਾਂਜੀ।
ਹੁਣ ਇੱਥੇ ਪਰਮਾਤਮਾ ਅਕਾਲ ਪੁਰਖ ਪਰਮਾਤਮਾ ਦਾ ਭੇਦ ਤੇ ਮਨ ਦੀ ਜਿਹੜੀ ਅਵਸਥਾ ਉਹ ਬਿਆਨ ਕਰਦੇ ਮਹਾਰਾਜ ਵੀ ਰੋਗ ਸਾਰਿਆਂ ਦੇ ਮਨਾਂ ਨੂੰ ਲੱਗੇ ਹੋਏ ਨੇ, ਕੋਈ ਵੀ ਹੈ ਨਹੀਂ ਜਿਹਨੂੰ ਸ੍ਰਿਸ਼ਟੀ ਤੇ ਪੈਦਾ ਕਰ ਦਿੱਤਾ ਉਹਦੇ ਸਾਰਿਆਂ ਦੇ ਮਨਾਂ ਨੂੰ ਰੋਗ ਲੱਗੇ ਹੋਏ ਨੇ।
ਹਾਂਜੀ। ਹੋ ਗਿਆ। ਉਹਨਾਂ ਨੂੰ ਲੱਗੇ।
ਇਹ ਹੁਣ ਸਾਡੇ ਮਨ ਦੇ ਰੋਗ ਨੇ।
ਹਾਂਜੀ।
ਹੁਣ ਇਸ ਚੀਜ਼ ਦਾ ਵੀ ਵੈਦ ਜੀ ਦੇ ਕੋਲ ਕੋਈ ਜਿਹੜਾ ਇਲਾਜ ਨਹੀਂ ਹੈ।
ਇਲਾਜ ਨਹੀਂ।
ਫਿਰ ਮਹਾਰਾਜ ਕਹਿੰਦੇ ਵੈਦ ਨਾ ਭੋਲੇ ਦਾਰੂ ਲਾਏ।
ਦਾਰੂ
ਵੀ ਜਿਹੜੀ ਚੀਜ਼ ਦੀ ਤੂੰ ਮੈਨੂੰ ਦਵਾਈ ਦੇਣਾ ਚਾਹੁੰਦਾ ਉਹ ਮੈਨੂੰ ਰੋਗ ਹੈ ਨਹੀਂ, ਪਰ ਜਿਹੜੀ ਚੀਜ਼ ਦੀ ਮੈਂ ਤੇਰੇ ਕੋਲ ਦਵਾਈ ਮੰਗਦਾ ਉਹ ਤੇਰੇ ਕੋਲ ਦਵਾਈ ਹੈ ਨਹੀਂ।
ਹਾਏ ਤੇਰੇ ਕੋਲ ਦਵਾਈ ਹੈ।
ਵੈਦ ਨਾ ਭੋਲੇ ਦਾਰੂ ਲਾਏ।
ਦਾਰੂ
ਦਰਦ ਹੋਵੇ ਦੁੱਖ ਰਹੇ ਸਰੀਰ।
ਜੀ।
ਕਹਿੰਦੇ ਵੀ ਜੇ ਸਰੀਰ ਦੇ ਵਿੱਚ ਦਰਦ ਹੋਵੇ ਤੂੰ ਮੈਨੂੰ ਦਵਾਈ ਦੇਵੇਂ। ਹੁਣ ਜਿਵੇਂ ਤੁਸੀਂ ਕਿਹਾ ਵੀ ਮੈਂ ਸਾਰੀ ਬਾਡੀ ਦੇ ਨਾ ਟੈਸਟ ਕਰਾ ਲਏ, ਹੁਣ ਮੰਨ ਲਓ ਤੁਹਾਡਾ ਕੋਈ ਬੀਪੀ ਵੱਧਦਾ, ਸ਼ੂਗਰ ਵੱਧਦਾ, ਜਾਂ ਤੁਹਾਡੇ ਸਰੀਰ ਨੂੰ ਪੀੜ ਹੁੰਦੀ, ਜਾਂ ਮੰਨ ਲਓ ਤੁਹਾਨੂੰ ਬੁਖਾਰ ਹੁੰਦਾ, ਡਾਕਟਰ ਨੇ ਤੁਹਾਨੂੰ ਦਵਾਈ ਦੇ ਦੇਣੀ ਸੀ, ਤੁਹਾਡੇ ਜਿਹੜਾ ਤਨ ਦਾ ਰੋਗ ਦੂਰ ਹੋ ਜਾਣਾ ਸੀ।
ਹਾਂਜੀ। ਟੈਸਟ ਕਰਾ ਲਓ। ਹਾਂਜੀ। ਹਾਂਜੀ। ਹਾਂਜੀ।
ਮਹਾਰਾਜ ਕਹਿੰਦੇ ਦਰਦ ਹੋਵੇ ਦੁੱਖ ਰਹੇ ਸਰੀਰ, ਵੀ ਜੇ ਸਰੀਰ ਦੇ ਵਿੱਚ ਕੋਈ ਦਰਦ ਹੋਵੇ ਤਾਂ ਦਵਾਈ ਦਵੇਂ ਤਾਂ ਹੀ ਕੰਮ ਕਰੇ ਨਾ।
ਦਾ ਸਰੀਰ ਦਵਾਈ ਕੰਮ
ਐਸਾ ਦਾਰੂ ਲੱਗੈ ਨਾ ਵੀਰ।
ਲੱਗ ਵੀ।
ਵੀ ਹੁਣ ਜਿਹੜੀ ਦਵਾਈ ਤੂੰ ਚੱਕੀ ਫਿਰਦਾ ਉਹਨੇ ਮੇਰੇ ਮਨ ਦਾ ਰੋਗ ਨਹੀਂ ਦੂਰ ਕਰਨਾ।
ਹਾਂਜੀ। ਰੋਗ।
ਹੁਣ ਸਾਨੂੰ ਤਾਂ ਮਹਾਰਾਜ ਨੇ, ਹੁਣ ਇੱਥੇ ਜਿਵੇਂ ਤੁਸੀਂ ਹੁਣ ਗੱਲ ਕਰੀਏ ਮਨ ਦੀ, ਹੁਣ ਤੁਸੀਂ ਸਾਰੀਆਂ ਗੱਲਾਂ ਤਾਂ ਮਨ ਤੇ ਕਰਦੇ ਆ।
ਹਾਂਜੀ। ਮਨ ਤੇ।
ਹੁਣ ਮਨ ਸਾਰਿਆਂ ਦੇ ਬੈਰਾਗੀ ਨੇ, ਮਨਾਂ ਨੂੰ ਇਹ ਸਾਡਿਆਂ ਨੂੰ ਸਾਰਿਆਂ ਨੂੰ ਇਹ ਦੁੱਖ ਲੱਗੇ ਹੋਏ ਨੇ।
ਹਾਂਜੀ। ਲੱਗੇ
ਸਭ ਤੋਂ ਵੱਡਾ ਜਿਹੜਾ ਦੁੱਖ ਹੈ ਉਹ ਹੈ ਜਨਮ ਤੇ ਮਰਨ ਦਾ, ਜਿਹੜਾ ਸਾਨੂੰ ਲੱਗਿਆ ਹੈ।
ਮਰਨ। ਹਾਂਜੀ।
ਹੁਣ ਮਹਾਰਾਜ ਨੇ ਤਾਂ ਇਹ ਕਿਹਾ ਵੀ ਸਾਡਾ ਉਹ ਦੁੱਖ ਕੱਟਿਆ ਜਾਵੇ।
ਹਾਂਜੀ।
ਹੁਣ ਸਾਨੂੰ ਫਿਰ ਉਹ ਦੁੱਖ ਕੱਟਣ ਵਾਸਤੇ ਮਨ ਦੇ ਵੈਦ ਕੋਲ ਜਾਣਾ ਪੈਣਾ। ਹੁਣ ਜਿਵੇਂ ਤੁਸੀਂ ਗੱਲ ਕੀਤੀ ਵੀ ਮਨ ਦਾ ਵੈਦ ਹੈ ਕੋਈ ਏਦਾਂ ਦੁਨੀਆ ਤੇ?
ਹਾਂ ਹਾਂਜੀ। ਹਾਂਜੀ।
ਵੀ ਜੇ ਹੈਗਾ ਸਾਨੂੰ ਐਡਰੈਸ ਦੱਸੋ, ਅਸੀਂ ਉਹਨੂੰ ਵੀ ਮਿਲ ਲਈਏ।
ਸਾਨੂੰ ਦੱਸੋ ਉਹਨੂੰ ਮਿਲ ਜਾਣੀ।
ਪਰ ਜੇ ਹੁਣ ਤੁਸੀਂ ਮਨ ਦੇ ਵੈਦ ਕੋਲ ਜਾਣਾ ਵਾਹਿਗੁਰੂ, ਫਿਰ ਤੁਹਾਨੂੰ ਧੰਨ ਸਤਿਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਸ਼ਰਨ 'ਚ ਜਾਣਾ ਪੈਣਾ।
ਠੀਕ ਹੈ ਜੀ।
ਫਿਰ ਸਾਨੂੰ ਮਨ ਦੇ ਵੈਦ ਦਾ ਉਹ ਐਡਰੈਸ ਦੱਸਦੇ ਨੇ।
ਠੀਕ ਹੈ ਜੀ।
ਫਿਰ ਜਦੋਂ ਅਸੀਂ ਉਹ ਵੈਦ ਦੇ ਕੋਲ ਜਾਵਾਂਗੇ, ਫਿਰ ਸਾਡੇ ਆਹ ਸਰੀਰ ਦੇ ਰੋਗ ਤਾਂ ਕੀ, ਇੱਥੋਂ ਜਨਮ ਮਰਨ ਦੇ ਰੋਗ ਵੀ ਕੱਟੇ ਜਾਣੇ ਨੇ।
ਹਾਂਜੀ। ਹਾਂਜੀ। ਠੀਕ ਹੈ।
ਹੁਣ ਸਤਿਗੁਰੂ ਗੁਰਬਾਣੀ ਦੇ ਵਿੱਚ ਫਰਮਾਨ ਕਰਦੇ ਨਾ, ਕਹਿੰਦੇ ਨੇ ਮੇਰਾ ਬੈਦ ਗੁਰੂ ਗੋਬਿੰਦਾ, ਗੋਬਿੰਦਾ ਮਰ ਅਕਾਲ ਪੁਰਖ ਪਰਮਾਤਮਾ।
ਹਾਂਜੀ। ਅਕਾਲ
ਵੀ ਜਿਹੜਾ ਮਨ ਦਾ ਵੈਦ ਆ ਉਹ ਹੈ ਅਕਾਲ ਪੁਰਖ ਪਰਮਾਤਮਾ।
ਅਕਾਲ ਪਰਮਾਤਮਾ।
ਮੇਰਾ ਬੈਦ ਗੁਰੂ ਗੋਬਿੰਦਾ, ਹਰ ਹਰ ਨਾਮ ਔਖਦ ਮਖ ਦੇਵੈ, ਘਾਟੈ ਜਮ ਕੀ ਫੰਦਾ।
ਔਖਦ ਮੁਖਤ ਕਾਟ ਅੰਦਰ।
ਹੁਣ ਉਹਨੇ ਨਾਮ ਰੂਪੀ ਦਵਾਈ ਤੁਹਾਡੇ ਮੁਖ ਦੇ ਵਿੱਚ ਪਾਣੀ, ਭਾਵ ਅੰਮ੍ਰਿਤ ਰਸ, ਜਿਹੜੀ ਮਨ ਦੀ ਖੁਰਾਕ ਹੈ।
ਹਮ, ਹਾਂਜੀ।
ਹੁਣ ਜਿਹਨੂੰ ਮਹਾਰਾਜ ਕਹਿੰਦੇ ਨੇ ਅੰਮ੍ਰਿਤ ਪੀਬੋ ਸਦਾ ਚਿਰ ਜੀਵ, ਤੁਹਾਡਾ ਜਨਮ ਮਰਨ ਹੀ ਖੰਡਨ ਹੋ ਜਾਣਾ।
ਜੀ। ਹਾਂਜੀ।
ਹੁਣ ਜਦੋਂ ਅਸੀਂ ਉਹ ਵੈਦ ਕੋਲ ਜਾਂਦੇ ਹਾਂ, ਉਹ ਵੈਦ ਕੋਲ ਜਾਣ ਦਾ ਤਰੀਕਾ ਹੈ, ਅਸੀਂ ਉਹਦੇ ਸਿਮਰਨ ਦੇ ਨਾਲ ਜੁੜਨਾ, ਕਿਉਂਕਿ ਖੇਲ ਇੱਥੇ ਸਵਾਸਾਂ ਦੁਆਰਾ ਚੱਲਦਾ।
ਹਾਂਜੀ। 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 ਅੱਛਾ, ਜਿਹਦਾ ਸਿਮਰਨ ਕਰਾਂਗੇ ਜੀ ਅਕਾਲ ਪੁਰਖ ਪਰਮਾਤਮਾ ਦਾ, ਕੀ ਉਹ ਸਾਨੂੰ ਦੇਖਦਾ? ਜੇ ਉਹ ਸਾਨੂੰ ਦੇਖਦਾ ਫਿਰ ਸਾਨੂੰ ਕਿਉਂ ਨਹੀਂ ਦਿਖਾਈ ਦਿੰਦਾ?
ਹਾਂਜੀ ਪਰਮਾਤਮਾ ਜਦੋਂ ਅਸੀਂ ਉਹਦੀ ਬੰਦਗੀ ਤੇ ਬੈਠਦੇ ਨਾ, ਉਹ ਸਾਨੂੰ ਦੇਖਦਾ, ਇਹ ਨਹੀਂ ਵੀ ਨਹੀਂ ਦੇਖਦਾ।
ਹਾਂਜੀ। ਅੱਛਾ ਜੀ। ਹਾਂਜੀ, ਫਿਰ ਸਾਨੂੰ ਦਿਖਾਈ ਕਿਉਂ ਨਹੀਂ ਦਿੰਦਾ?
ਉਹ ਸਾਨੂੰ ਦਿਖਾਈ ਕਿਉਂ ਨਹੀਂ ਦਿੰਦਾ? ਇਹ ਜਿਹੜੀ ਹੁਣ ਤੁਸੀਂ ਵਿਚਾਰ ਕੀਤੀ ਆ ਨਾ, ਵਿਸ਼ਾ ਫੇਰ ਮਨ ਦਾ ਹੀ ਹੈ, ਕਿਉਂਕਿ ਹੁਣ ਆਪਾਂ ਮਨ ਦੀ ਗੱਲ ਕਰਦੇ ਹਾਂ।
ਹਾਂਜੀ। ਅੱਛਾ ਜੀ। ਹਾਂਜੀ।
ਹੁਣ ਸਾਨੂੰ ਦਿਖਾਈ ਕਿਉਂ ਨਹੀਂ ਦਿੰਦਾ?
ਹੂੰ ਠੀਕ।
ਦੇਖਣਾ ਕਿਹਨੇ ਹੈ? ਮਨ ਨੇ।
ਮਨ।
ਕਿਉਂ ਨਹੀਂ ਦਿਖਾਈ ਦਿੰਦਾ?
ਹਾਂਜੀ।
ਕਿਉਂਕਿ ਮਨ ਦੀਆਂ ਅੱਖਾਂ ਦੇ ਉੱਤੇ ਪੱਟੀ ਹੈ।
ਪੱਟੀ।
ਹੁਣ ਉਹ ਆਪਾਂ ਜਿਹੜੀ ਵਿਚਾਰ ਆ ਨਾ, ਉਹ ਆਪਾਂ ਫੇਰ ਕਰਾਂਗੇ, ਉਹ ਆਪਾਂ ਕੱਲ੍ਹ ਨੂੰ ਵਿਚਾਰ ਕਰਾਂਗੇ।
ਹਾਂਜੀ। ਠੀਕ ਹੈ।
ਹੁਣ ਤੁਸੀਂ ਗੱਲ ਇਹ ਮਨ ਦੀ ਕੀਤੀ, ਕਿਉਂਕਿ ਗੁਰਬਾਣੀ ਤਾਂ ਮਨ ਦਾ ਭੇਦ ਹੀ ਦਿੰਦੀ ਹੈ।
ਹਾਂ, ਮਨ ਦਾ ਭੇਦ।
ਹੁਣ ਜਦੋਂ ਅਸੀਂ ਵੈਦ ਕੋਲ ਜਾਣਾ, ਉਹਦੇ ਕੋਲ ਜਾਣ ਦਾ ਇੱਕ ਤਰੀਕਾ ਹੈ।
ਠੀਕ ਹੈ ਜੀ।
ਜਿਵੇਂ ਤੁਸੀਂ ਵੈਦ ਕੋਲ ਗਏ ਹੋ ਨਾ, ਆਪਣੇ ਕਿਸੇ ਨਾ ਕਿਸੇ ਤਰੀਕੇ ਨਾਲ ਗਏ।
ਹਾਂਜੀ। ਹਾਂਜੀ।
ਹੁਣ ਉਧਰ ਵੀ ਜਦੋਂ ਅਸੀਂ ਵੈਦ ਕੋਲ ਜਾਣਾ, ਫਿਰ ਅਸੀਂ ਸਿਮਰਨ ਦੇ ਨਾਲ ਜੁੜਨਾ।
ਸਿਮਰਨ।
ਜਦੋਂ ਅਸੀਂ ਸਿਮਰਨ ਕਰਾਂਗੇ, ਆ ਮਨ, ਜਿਵੇਂ ਹੁਣ ਤੁਸੀਂ ਗੱਲ ਕਹੀ ਵੀ ਮਨ ਮਤਲਬ ਪਰਮਾਤਮਾ ਦੇਖਦਾ, ਸਾਨੂੰ ਦਿਖਾਈ ਕਿਉਂ ਨਹੀਂ ਦਿੰਦਾ, ਫਿਰ ਉਹ ਵੈਦ ਦਾ ਸਾਨੂੰ ਘਰ ਦਿਖਾਈ ਦੇਣ ਲੱਗ ਜਾਣਾ।
ਹਾਂਜੀ। ਹਾਂਜੀ। ਜੀ, ਠੀਕ ਹੈ।
ਹੁਣ ਜਦੋਂ ਅਸੀਂ ਸਿਮਰਨ ਕਰਨਾ, ਫਿਰ ਇਹ ਸਿਮਰਨ ਦੇ ਨਾਲ ਮਹਾਰਾਜ ਸਾਨੂੰ ਸਮਝਾਇਆ ਵੀ ਤੇਰੇ ਨਾਲ ਜਨਮ ਮਰਨ ਭਉ ਕਟੀਐ, ਜਨ ਕਾ ਸ਼ਬਦ ਜਪ।
ਹਾਂਜੀ। ਹਾਂਜੀ। ਜੀ।
ਹੁਣ ਅਸੀਂ ਸਿਮਰਨ ਦੇ ਨਾਲ ਜੁੜਨਾ, ਤਾਂ ਜੋ ਜਦੋਂ ਅਸੀਂ ਸਿਮਰਨ ਦੇ ਨਾਲ ਜੁੜਾਂਗੇ, ਆ ਫਿਰ ਸਾਡੇ ਜਿਹੜੇ ਮਨ ਦੇ ਰੋਗ ਨੇ ਨਾ, ਇਹ ਦੂਰ ਹੋਣੇ ਨੇ।
ਠੀਕ ਹੈ। ਹਾਂਜੀ। ਠੀਕ ਹੈ।
ਉਹ ਮਨ ਨੂੰ ਚਿੰਤਾ ਲੱਗੀ ਆ, ਮਹਾਰਾਜ ਕਹਿੰਦੇ ਨਾਨਕ ਚਿੰਤਾ ਮਤ ਕਰੋ, ਚਿੰਤਾ ਤਿਸ ਹੀ ਹੈ,
ਹਾਂਜੀ। ਹਾਂਜੀ। ਤੇ
ਹਰ ਸਿਮਰਤ ਮੇਰੀ ਮਿਟੀ ਚਿੰਤਾ।
ਚਿੰਤਾ। ਹਾਂਜੀ।
ਹੁਣ ਸਾਡੀਆਂ ਚਿੰਤਾ, ਫਿਕਰ, ਸੰਸੇ, ਇਹ ਸਾਰੇ ਉਦੋਂ ਖਤਮ ਹੋਣੇ ਆ ਜਦੋਂ ਅਸੀਂ ਇਹ ਮਨ ਦੁਆਰਾ ਅਕਾਲ ਪੁਰਖ ਪਰਮਾਤਮਾ ਦੀ ਬੰਦਗੀ ਨਾਲ ਜੁੜਾਂਗੇ।
ਠੀਕ ਹੈ।
ਹੁਣ ਆਪਾਂ ਨੇ ਇਹ ਮਨ ਦੁਆਰਾ ਜੁੜਨਾ, ਮਨ ਦੇ ਵੈਦ ਕੋਲ ਜਾਣ ਦੀ ਆਪਾਂ ਨੇ ਕੋਸ਼ਿਸ਼ ਕਰਨੀ।
ਠੀਕ ਹੈ ਜੀ। ਠੀਕ ਹੈ ਜੀ।
ਹੁਣ ਉਹ ਕਿਸ ਤਰ੍ਹਾਂ ਜਾਣਾ, ਆਪਾਂ ਥੋੜ੍ਹਾ ਜਿਹਾ ਚੱਲਣ ਦੀ ਕੋਸ਼ਿਸ਼ ਕਰਦੇ ਹਾਂ, ਕੋਸ਼ਿਸ਼ ਕਰਦੇ ਹਾਂ ਵੀ ਜਿਹੜਾ ਆਪਣੇ ਮਨ ਦੇ ਰੋਗ ਨੇ ਉਹਨਾਂ ਨੂੰ ਮਹਾਰਾਜ ਕਿਰਪਾ ਕਰੇ ਦੂਰ ਕਰਨ, ਹਨਾ।
ਹਾਂਜੀ। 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 ਬਿਲਕੁਲ।
ਹੁਣ ਜਦੋਂ ਅਸੀਂ ਉੱਥੇ ਜਾਣਾ ਹੈ, ਫਿਰ ਆਹ ਜਿਹੜੇ ਨੇਤਰ ਨੇ ਇਹਨਾਂ ਨੂੰ ਆਪਾਂ ਨੇ ਬੰਦ ਕਰ ਲੈਣਾ,
ਹਾਂਜੀ। ਠੀਕ ਹੈ ਜੀ।
ਕਿਉਂਕਿ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਨਾ ਵੀ ਮਤਲਬ ਦੇਖਦਾ ਸਾਨੂੰ, ਕਿਉਂਕਿ ਪਹਿਲਾਂ ਆਪਾਂ ਨੇ ਤੁਰਨਾ ਉਸ ਰਸਤੇ, ਜੇ ਆਪਾਂ ਆਪਣੇ ਮਨ ਦੇ ਰੋਗ ਦੂਰ ਕਰਨੇ ਪਏ, ਕਿਉਂਕਿ ਸਾਚਾ ਨਾਮ ਮੇਰਾ ਆਧਾਰੋ।
ਹਾਂਜੀ। ਹਾਂਜੀ। ਤੁਰਨਾ। ਠੀਕ। ਆਧਾਰ।
ਹੁਣ ਇਹ ਸਾਰ ਸਰਬ ਰੋਗ ਕਾ ਔਖਦ ਨਾਮ, ਸਾਰੇ ਦੁੱਖਾਂ ਦੀ ਦਵਾਈ ਪਰਮਾਤਮਾ ਦਾ ਨਾਮ ਹੈ।
ਨਾ। ਪਰਮਾਤਮਾ।
ਹੁਣ ਨਾਮ ਦੇ ਮਤਹਿਤ ਹੀ ਸਾਰੀ ਜਿਹੜੀ ਹੈ ਉਹ ਮਹਾਰਾਜ ਨੇ ਸਾਨੂੰ ਦੱਸਿਆ, ਹਨਾ।
ਠੀਕ ਹੈ। ਹਾਂਜੀ।
ਹੁਣ ਜੇ ਮਨ ਦਾ ਰੋਗ ਠੀਕ ਹੋ ਗਿਆ, ਸਮਝ ਲਓ ਤਨ ਦੇ ਰੋਗ ਆਪਣੇ ਆਪ ਠੀਕ ਹੋਣੇ ਸ਼ੁਰੂ ਹੋ ਜਾਣੇ ਨੇ।
ਤੇ ਸ਼ੁਰੂ ਹੋ ਜਾਏ।
ਹੁਣ ਜਦੋਂ ਅਸੀਂ ਮਨ ਦਾ ਰੋਗ ਦੂਰ ਕਰਨਾ ਹੈ, ਆ ਨੇਤਰ ਬੰਦ ਕਰਨੇ ਨੇ, ਆਪਣੀ ਰਸਨਾ ਦੁਆਰਾ ਜਪਣਾ ਤੇ ਆਪਣੇ ਕੰਨਾਂ ਦੁਆਰਾ ਸੁਣਨਾ, ਫਿਰ ਇਹ ਜਿਹੜੇ ਮਨ ਨੂੰ ਰੋਗ ਲੱਗੇ ਹੋਏ ਨੇ ਨਾ, ਇਹ ਦੂਰ ਹੋ ਜਾਣੇ ਨੇ।
ਹਾਂਜੀ। ਠੀਕ ਹੈ। ਹਾਂਜੀ। ਸੁਣ, ਠੀਕ ਹੈ। ਹਾਂਜੀ। ਹਾਂਜੀ।
ਆਓ ਆਪਾਂ ਕੋਸ਼ਿਸ਼ ਕਰੀਏ ਮਨ ਦੇ ਰੋਗ ਦੂਰ ਕਰਨ ਦੀ, ਹੈ ਨਾ, ਕਿਉਂਕਿ ਜੇ ਤਨ ਨੂੰ ਰੋਗ ਹੁੰਦਾ ਫਿਰ ਤਾਂ ਡਾਕਟਰ ਨੇ ਦਵਾਈ ਦੇ ਦੇਣੀ ਹੈ।
ਠੀਕ ਹੈ ਜੀ। ਕਰਨੇ, ਠੀਕ ਹੈ।
ਹੁਣ ਰੋਗ ਆ ਗਿਆ ਮਨ ਦਾ, ਫਿਰ ਹੁਣ ਮਨ ਦਾ ਰੋਗ ਦੂਰ ਕਰਨ ਵਾਸਤੇ ਸਾਨੂੰ ਮਨ ਦੇ ਵੈਦ ਕੋਲ ਜਾਣਾ ਪੈਣਾ, ਉਹ ਹੈ ਅਕਾਲ ਪੁਰਖ ਪਰਮਾਤਮਾ।
ਹਾਂਜੀ। ਮਨ, ਹਾਂਜੀ। ਹਾਂਜੀ। ਪਰਮਾਤਮਾ, ਠੀਕ।
ਆਓ ਸਾਰੇ ਆਪਾਂ ਸਿਮਰਨ ਦੇ ਨਾਲ ਜੁੜੀਏ।
ਵਾਹਿਗੁਰੂ
ਵਾਹਿਗੁਰੂ ਵਾਹਿਗੁਰੂ ਵਾਹਿਗੁਰੂ।
ਵਾਹਿਗੁਰੂ ਵਾਹਿਗੁਰੂ।